5:30 ਦਾ ਕੋਈ ਟਾਈਮ ਸੀ ਤੇ ਜਦੋਂ ਇਹ ਆਇਆ ਇੱਧਰੋਂ ਡਰੋਨ, ਉਹ ਡਿੱਗਦਾ ਡਿੱਗਦਾ ਫਿਰ ਇੱਥੇ ਆਣ ਕੇ ਬਹੁਤ ਜ਼ਿਆਦਾ ਧਮਾਕਾ ਹੋਇਆ ਵਾ। ਜਦੋਂ ਡਿੱਗਾ ਵਾ, ਅੱਗ ਫੜ ਗਿਆ ਜ਼ਬਰਦਸਤ।
ਜਿਹੜਾ ਉਹ ਕਹਿੰਦੇ ਆ ਵੀ ਧਾਰਮਿਕ ਸਥਾਨਾਂ ਨੂੰ ਨਹੀਂ, ਉਹ ਵੀ ਗਲਤ ਆ। ਆਹ ਧਾਰਮਿਕ ਸਥਾਨ ਦੋਹੀਂ ਪਾਸੇ ਖੜੇ ਨੇ, ਉੱਥੇ ਕਰੀ ਜਾਂਦੇ ਨੇ, ਸੰਘਣੀ ਆਬਾਦੀ 'ਚ ਸੁੱਟਿਆ ਲਿਆ ਕੇ।
ਜੰਗ ਦਾ ਨਾਂ ਹੀ ਛੋਟਾ ਵਾ, ਕਹਿ ਦਈਦਾ ਵਾ, ਜੰਗ ਜਦੋਂ ਲੱਗਦੀ ਵਾ ਪਤਾ ਫਿਰ ਲੱਗਦਾ।
ਜਿਵੇਂ ਉਹ 71 ਚ ਹੋਇਆ ਸੀ, ਉਹ ਤੋਂ ਵੀ ਜ਼ਿਆਦਾ ਵੱਡਾ ਇਹ ਡਿਫੀਟ ਹੋਊ ਉਹਨਾਂ ਦੀ।
ਬੀਤੀ ਰਾਤ ਇੱਕ ਦਹਿਸ਼ਤ ਦੀ ਰਾਤ ਸੀ। ਉਹ ਰਾਤ ਸੀ ਜਿਸ ਦੇ ਵਿੱਚ ਪਾਕਿਸਤਾਨ ਵੱਲੋਂ ਤਾਬੜਤੋੜ ਹਮਲਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਬਹੁਤ ਹੀ ਗੰਭੀਰ ਰੂਪ 'ਚ ਲੋਕਾਂ ਨੂੰ ਸੱਟਾਂ ਵੀ ਲੱਗੀਆਂ। ਅੰਮ੍ਰਿਤਸਰ ਦੇ ਵਿੱਚ ਕਈ ਹਮਲੇ ਹੋਏ, ਪਰ ਖੁਸ਼ਕਿਸਮਤੀ ਇਹ ਰਹੀ ਕਿ ਸਾਡੇ ਜਿਹੜੀ ਭਾਰਤੀ ਫੌਜਾਂ ਨੇ, ਉਹਨਾਂ ਨੇ ਜਿਹੜੇ ਹਮਲੇ ਹੋਏ ਸੀ, ਉਹਨਾਂ ਨੂੰ ਬੇਕਾਰ ਕਰ ਦਿੱਤਾ ਗਿਆ। ਜਿਸ ਥਾਂ ਤੇ ਇਸ ਵੇਲੇ ਅਸੀਂ ਮੌਜੂਦ ਹਾਂ, ਇਹ ਉਹ ਥਾਂ ਹੈ ਜਿੱਥੇ ਬੀਤੀ ਰਾਤ ਨੂੰ ਇੱਕ ਡਰੋਨ ਡਿੱਗਾ ਸੀ। ਉਹਦੇ ਐਕਸਪਲੋਸਿਵਸ ਜਿਹੜੇ ਅਜੇ ਵੀ ਇੱਥੇ ਮੌਜੂਦ ਨੇ। ਵਡਾਲਾ ਭਿੱਟੇਵੱਡ ਅਟਾਰੀ ਹਲਕੇ ਦਾ ਇਹ ਪਿੰਡ ਹੈ, ਜਿਸ ਥਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਉਹ ਬਾਰੂਦ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ ਬੋਰੀਆਂ ਨਾਲ ਆਰਮੀ ਵਾਲਿਆਂ ਨੇ ਢੱਕ ਦਿੱਤਾ ਹੈ ਇਸ ਵੇਲੇ ਲੋਕਾਂ ਦੀ ਸੇਫਟੀ ਵਾਸਤੇ, ਪਿੰਡ ਵਾਲਿਆਂ ਦੀ ਸੇਫਟੀ ਵਾਸਤੇ, ਕਿਉਂਕਿ ਇਸ ਦੇ ਵਿੱਚ ਜੋ ਬਾਰੂਦ ਹੈ ਉਸ ਦੀ ਇੰਟੈਂਸਿਟੀ ਇੰਨੀ ਜ਼ਿਆਦਾ ਹੈ ਕਿ ਇੱਕ ਬਾਰੂਦ ਜਿਹੜਾ ਹੈ 1.5 ਕਿਲੋਮੀਟਰ ਦਾ ਏਰੀਆ, ਉਹਦਾ ਬਰਨਿੰਗ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਹੈ ਕਿ 1.5 ਕਿਲੋਮੀਟਰ ਦਾ ਏਰੀਆ ਜਿਹੜਾ ਹੈ ਉਸ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦਾ ਹੈ। ਇਸ ਦੇ ਵਿੱਚ ਦੋ ਐਕਸਪਲੋਸਿਵ ਇਸ ਵੇਲੇ ਮੌਜੂਦ ਹੈ। ਤੁਸੀਂ ਇੰਟੈਂਸਿਟੀ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਨਾਲ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਹੈ। ਜਿਸ ਘਰ ਦੇ ਵਿੱਚ ਡਿੱਗਾ ਹੈ, ਉਸ ਘਰ ਦੇ ਮਾਲਕ ਵੀ ਇਸ ਵੇਲੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਲੋਕ ਜੋ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦਹਿਸ਼ਤ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਇਹ ਸਰਦਾਰ ਦਾਰਾ ਸਿੰਘ ਦਾ ਘਰ ਆ, ਮੈਂ ਉਹਨਾਂ ਦਾ ਬੇਟਾ ਵਾਂ ਰਣਜੀਤ ਸਿੰਘ।
ਅੱਛਾ ਜੀ, ਕਿਵੇਂ ਹੋਇਆ ਸਾਰਾ ਵਾਕਿਆ, ਦੱਸੋਗੇ ਕੀ ਹੋਇਆ ਸੀ?
ਇਹ ਜੀ 5:30 ਦਾ ਕੋਈ ਟਾਈਮ ਸੀ ਤੇ ਜਦੋਂ ਇਹ ਆਇਆ ਇੱਧਰੋਂ ਡਰੋਨ, ਉਦੋਂ ਫਿਰ ਮਿਲਟਰੀ ਵਾਲੇ ਵਿਚਾਰੇ ਡਏ, ਇਹਦੇ ਮਗਰ ਹੀ ਲੱਗੇ ਸੀ ਇਹਨੂੰ ਸਪੋਜ਼ ਕਰਨ ਵਾਸਤੇ।
ਜੀ। ਜੀ।
ਤੇ ਡਿੱਗਦਾ ਡਿੱਗਦਾ ਫਿਰ ਇੱਥੇ ਆਣ ਕੇ ਬਹੁਤ ਜ਼ਿਆਦਾ ਧਮਾਕਾ ਹੋਇਆ ਵਾ। ਜਦੋਂ ਡਿੱਗਾ ਵਾ, ਅੱਗ ਫੜ ਗਿਆ ਜ਼ਬਰਦਸਤ। ਚਲੋ ਪਿੰਡ ਵਾਲੇ ਸਾਰੇ ਲਾਗੇ ਇਕੱਠੇ ਹੋ ਕੇ ਯਕਦਮ ਪਾਣੀ ਪਾਇਆ ਇੱਥੇ, ਪਾਣੀ ਨਾਲ ਇਹਨੂੰ ਬੁਝਾ ਦਿੱਤਾ। ਹੁਣ ਜਦੋਂ ਮਿਲਟਰੀ ਆ ਗਈ, ਉਹਦੇ ਵੀ ਪਾਸ ਨਾ ਜਾਓ, ਬਹੁਤ ਇਹ ਭਿਆਨਕ ਹੈ, ਬਹੁਤ ਤੇਜ਼ ਵਾ। ਮਤਲਬ ਜੇ ਲਾਗੇ ਲਾਗੇ ਕਿਲੋ, 1.5-1.5 ਕਿਲੋਮੀਟਰ ਤੱਕ ਮਾਰ ਕਰੂਗਾ ਜੇ ਫਟ ਗਿਆ ਸੀ।
ਮਤਲਬ ਜੋ ਜਾਣਕਾਰੀ ਮਿਲੀ ਹੈ, ਜ਼ਿੰਦਾ ਬੰਬ ਨੇ ਜੀ?
ਹਾਂਜੀ, ਜਿੰਦਾ ਬੰਬ ਹੈ। ਤਾਂ ਉਹ ਤੇ ਲੈ ਕੇ ਨਹੀਂ ਗਏ, ਬਾਕੀ ਮਲਬਾ ਉਠਾ ਲਿਆ ਵਾ, ਸਿਰਫ ਬੰਬ ਇੱਥੇ ਵਾ।
ਪਰ ਇੱਥੇ ਜੋ ਦੇਖਣ ਨੂੰ ਮਿਲ ਰਿਹਾ, ਤੁਸੀਂ ਦੇਖੋ ਬਿਲਕੁਲ ਲਾਗੇ ਆ ਗੁਰਦੁਆਰਾ ਸਾਹਿਬ ਹੈ। ਆਪ ਦਿਖਾਣਾ ਚਾਹਾਂਗੇ ਆਪਾਂ ਕਿ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਨੇ ਔਰ ਇਸ ਦੇ ਵਿੱਚ ਜਿਹੜਾ ਐਕਸਪਲੋਸਿਵ ਇਸ ਵੇਲੇ ਪਿਆ ਹੋਇਆ ਹੈ ਵਿਚਕਾਰ, ਔਰ ਤੁਹਾਨੂੰ ਇਸ ਪਾਸੇ ਵੱਲ ਦਿਖਾਵਾਂਗੇ। ਆਹ ਦੇਖੋ ਤੁਸੀਂ, ਐਕਸਪਲੋਸਿਵ ਹੈ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਬਿਲਕੁਲ, ਤੇ ਮਸੀਂ ਕੁਝ ਮੀਟਰ ਦਾ ਹੀ ਫਾਸਲਾ ਹੈ। ਤੁਸੀਂ ਇੱਧਰ ਦੇਖੋ ਕਿ ਬਿਲਕੁਲ ਉਨੀ ਹੀ ਦੂਰੀ ਤੇ ਇੱਕ ਮੰਦਿਰ ਹੈ।
ਮੰਦਿਰ ਤੇ ਗੁਰਦੁਆਰਾ ਸਾਹਿਬ ਦੇ ਵਿਚਕਾਰ ਇਹ ਘਰ ਹੈ, ਜਿਸ ਥਾਂ ਤੇ ਇਹ ਡਰੋਨ ਆ ਕੇ ਡਿੱਗਾ ਹੈ। ਆਰਮੀ ਵੱਲੋਂ ਇਸ ਤੇ ਫਾਇਰਿੰਗ ਕੀਤੀ ਗਈ ਹੈ, ਕਿਉਂਕਿ ਇਸ ਦੇ ਨਾਲ ਹੀ ਬਿਲਕੁਲ ਆਰਮੀ ਦਾ ਇੱਕ ਹੈੱਡਕੁਆਟਰ ਹੈ, ਜਿਸ ਥਾਂ ਤੋਂ ਬਕਾਇਦਾ ਤੌਰ ਤੇ ਇਸ ਤੇ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਇੱਥੇ ਡਿੱਗ ਗਿਆ। ਹੁਣ ਜ਼ਾਹਿਰ ਤੌਰ ਤੇ ਇੱਕ ਗੱਲ ਹੋਰ ਵੀ ਸਪਸ਼ਟ ਹੋ ਜਾਂਦੀ ਹੈ ਕਿ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਉਹਨਾਂ ਤੇ ਵੀ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਤੇ ਜਿਹੜੇ ਇੱਥੇ ਦੇ ਮੋਤਬਰ ਲੋਕ ਨੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੀ ਕੁ ਦਹਿਸ਼ਤ ਹੈ? ਤੁਸੀਂ ਹੋਰ ਵੀ ਪਿੰਡਾਂ 'ਚ ਘੁੰਮੇ ਹੋ, ਕਿੰਨੀ ਕੁ ਦਹਿਸ਼ਤ ਹੈ ਇਸ ਵੇਲੇ? ਕਿਉਂਕਿ ਰਾਤ ਦਾ ਜੋ ਹਮਲਾ ਆਇਆ, ਉਹਨੇ ਤੇ ਹਿਲਾ ਕੇ ਰੱਖ ਦਿੱਤਾ ਪੂਰਾ।
ਦੇਖੋ, ਇਹ ਜਿਹੜੀ ਕੋਝੀਆਂ ਹਰਕਤਾਂ ਨੇ ਪਾਕਿਸਤਾਨ ਦੀਆਂ, ਇਹਨਾਂ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਤਾਂ ਹੈ, ਲੇਕਿਨ ਲੋਕ ਬਹੁਤ ਹੀ ਹਿੰਮਤ ਨਾਲ, ਸ਼ਿੱਦਤ ਨਾਲ ਆਪਣੇ ਜਿਹੜਾ ਉਹਨਾਂ ਦਾ ਮਨੋਬਲ ਆ, ਉਹ ਨਹੀਂ ਡਿੱਗਿਆ ਬਿਲਕੁਲ ਵੀ। ਬਿਲਕੁਲ ਲੋਕ ਚੜ੍ਹਦੀ ਕਲਾ 'ਚ ਨੇ ਤੇ ਇਹ ਆਪਣਾ ਕਰੀ ਜਾਂਦੇ ਨੇ। ਵੇਖੋ, ਪਹਿਲੋਂ ਜਿਹੜੀ ਇਹਨਾਂ ਨੇ ਕੀਤੀ ਕੋਝੀ ਹਰਕਤ, ਜਿਹੜੀ ਪਹਿਲਗਾਮ ਵਾਲੀ ਸੀ, ਉਦੋਂ ਮਾੜੀ ਗੱਲ ਹੋ ਹੀ ਨਹੀਂ ਸਕਦੀ ਇਨਸਾਨੀਅਤ ਦੇ ਨਾਤੇ। ਲੇਕਿਨ ਹੁਣ ਉਹਦੇ ਉੱਤੇ ਪੱਲਾ ਪਾਉਣ ਲਈ ਕਦੀ ਆਹ ਕਰ ਦਿਓ, ਕਦੀ ਆਹ ਕਰ ਦਿਓ। ਆਹ ਜਿਹੜੇ ਹੁਣ ਇਹ ਡਰੋਨ ਸੁੱਟਣ ਡਏ ਆ, ਇਹ ਸਾਰੇ ਸਿਵਲ ਏਰੀਆਜ਼ ਤੇ ਆ, ਜਿਵੇਂ ਤੁਸੀਂ ਹੁਣੇ ਦੱਸ ਕੇ ਹਟੇ ਹੋ, ਇੱਕ ਪਾਸੇ ਗੁਰਦੁਆਰਾ ਸਾਹਿਬ ਹੈ, ਇੱਕ ਪਾਸੇ ਮੰਦਿਰ ਦਾ ਹੈ, ਖੜਾ ਹੈ। ਔਰ ਆਹ ਜਿਹੜਾ ਘਰ ਜਿੱਥੇ ਆਣ ਕੇ ਡਿੱਗਿਆ ਹੈ, ਉਹ ਵੀ ਆਰਮੀ ਦੇ ਜਿਹੜੇ ਸਾਡੇ ਜਵਾਨ ਨੇ, ਉਹਨਾਂ ਨੂੰ ਸਲੂਟ ਕਰਦੇ ਆ ਕਿ ਉਹਨਾਂ ਨੇ ਬੜੀ ਮੁਸਤੈਦੀ ਨਾਲ ਇਹ ਸਾਰੇ ਜਿੰਨੇ ਡਰੋਨ ਡਿੱਗਦੇ ਨੇ, ਉਹਨਾਂ ਨੂੰ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਡਰੋਨ ਸੁੱਟ ਲੈਂਦੇ ਨੇ ਔਰ ਡਿਸਟਰੋਏ ਕਰ ਦਿੰਦੇ ਨੇ। ਇਹਦੇ ਵਿੱਚ ਹੁਣ ਜਿਵੇਂ ਤੁਸੀਂ ਦੱਸਿਆ ਤੇ ਇਹਨਾਂ ਨੇ ਪੁੱਛਿਆ, ਪਿੰਡ ਵਾਲਿਆਂ ਨੇ ਦੱਸਿਆ ਕਿ ਜਿਹੜੀ ਮਿਲਟਰੀ ਵਾਲੇ ਆਏ ਸੀ, ਪੁਲਿਸ ਵਾਲੇ, ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਲਾਈਵ ਬੰਬ ਹੈਗੇ ਨੇ ਔਰ ਬੜਾ ਵੱਡਾ ਨੁਕਸਾਨ ਕਰ ਸਕਦੇ ਜੇ ਫਟ ਗਿਆ ਤੇ। ਛੱਡ ਕੇ ਗਏ ਨੇ, ਕੋਈ ਟੀਮ ਆ ਰਹੀ ਜਿਹੜੀ ਆਣ ਕੇ ਇਹਨਾਂ ਨੂੰ ਆਪਣਾ ਕਰੂਗੀ। ਸੋ ਇਹਦੇ ਵਿੱਚ ਨਾ ਸਿਰਫ ਇਹ ਹਵੇਲੀ ਸੀ ਜਿੱਥੇ ਡਿੱਗਿਆ, ਨਾਲ ਘਰ ਆ।
ਬਿਲਕੁਲ ਸੰਘਣੀ ਆਬਾਦੀ ਹੈ, ਅਸੀਂ ਦੇਖ ਰਹੇ ਹਾਂ, ਬਿਲਕੁਲ ਸੰਘਣੀ
ਆਬਾਦੀ ਆ, ਨਾਲ ਉਹਨਾਂ ਦਾ ਘਰ ਵੀ ਹੈ ਜਿਨ੍ਹਾਂ ਦੇ ਇੱਥੇ ਡੰਗਰ ਬੱਝਦੇ ਸੀ। ਔਰ ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਸਾਰਿਆਂ ਨੂੰ ਬਚਾਅ ਕੀਤਾ, ਇਸ ਨਗਰ ਦਾ ਵੀ, ਇਸ ਘਰ ਦਾ ਵੀ, ਲਾਗਲੇ ਘਰਾਂ ਦਾ ਵੀ। ਲੇਕਿਨ ਆਪਾਂ ਸਲੂਟ ਕਰਦੇ ਹਾਂ ਆਰਮੀ ਨੂੰ, ਆਪਣੇ ਐਡਮਿਨਿਸਟ੍ਰੇਸ਼ਨ ਨੂੰ, ਆਪਣੀ ਸਰਕਾਰਾਂ ਨੂੰ ਕਿ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਹੈਂਡਲ ਕਰ ਰਹੇ ਨੇ। ਹਾਲਾਂਕਿ ਨੁਕਸਾਨ ਉਹਨਾਂ ਦੇ ਵੱਲੋਂ ਕੋਈ ਕਸਰ ਨਹੀਂ ਕਿ ਵੀ ਆਪਾਂ ਨੁਕਸਾਨ ਨਹੀਂ ਕਰਨਾ। ਉਹਨਾਂ ਵਾਸਤੇ ਸਿਵਲ, ਮਿਲਟਰੀ ਤੇ ਕੋਈ ਉਹਦੇ 'ਚ ਫਰਕ ਨਹੀਂ। ਹਾਲਾਂਕਿ ਜਿਹੜੀ ਇੰਡੀਅਨ ਆਰਮੀ ਆ, ਇਹਨਾਂ ਨੂੰ ਹਦਾਇਤਾਂ ਨੇ ਕਿ ਸਿਵਲ ਨੂੰ ਨਹੀਂ ਕੁਝ ਟੱਚ ਕਰਨਾ, ਮਿਲਟਰੀ ਦੇ ਕੈਂਪਾਂ ਨੂੰ ਵੀ ਨਹੀਂ ਕੁਝ ਕਰਨਾ, ਸਿਰਫ ਜਿੱਥੇ ਅੱਤਵਾਦੀ ਨੇ, ਅੱਤਵਾਦੀ ਟਿਕਾਣਿਆਂ ਨੂੰ ਡਿਸਟਰਾਏ ਕਰਨਾ ਹੈ।
ਪਰ ਹੁਣ ਤੇ ਨਹੀਂ ਕੋਈ ਕਹਿੰਦਾ ਕਿ ਜੀ ਇਹ ਸਾਰਾ ਕੁਝ ਮੋਦੀ ਕਰਵਾ ਰਿਹਾ, ਸਾਰਾ ਪਾਕਿਸਤਾਨ ਵੱਲੋਂ ਨਹੀਂ ਹੋ ਰਿਹਾ? ਹੁਣ ਤੇ ਨਹੀਂ ਕੋਈ ਇਹ ਗੱਲਾਂ ਹੁੰਦੀਆਂ?
ਨਹੀਂ, ਨਹੀਂ, ਉਹ ਤੇ ਵੇਖੋ ਪਾਕਿਸਤਾਨ ਦਾ ਪ੍ਰਾਪੇਗੰਡਾ ਹੈ। ਪਾਕਿਸਤਾਨ ਦਾ ਪ੍ਰਾਪੇਗੰਡਾ, ਉਹਨੂੰ ਤੇ ਰੋਕ ਨਹੀਂ ਸਕਦੇ, ਪਰ ਇੰਡੀਆ ਦੇ ਜਿਹੜੇ ਲੋਕ ਨੇ ਉਹਨਾਂ 'ਚ ਕੋਈ ਇਹ ਗੱਲ ਇਹੋ ਜਿਹੀ ਨਹੀਂ ਕਰਦਾ ਕਿ ਵੀ ਆਹ ਫਲਾਣੇ ਦਾ ਕਸੂਰ ਹੈ ਤੇ ਦੂਜੇ ਦਾ ਕਸੂਰ ਹੈ, ਕੁਛ ਨਹੀਂ। ਉਹ ਆਪਣਾ ਜੋ ਵੀ ਡਿਊਟੀ ਹੈ ਜਿਹੜੀ ਸਰਕਾਰ ਦੀ ਆ, ਪੰਜਾਬ ਆਪਣੀ ਦੀ, ਸੈਂਟਰ ਗੌਰਮੈਂਟ ਦੀ ਆ, ਆਰਮੀ ਦੀ ਆ, ਬਹੁਤ ਹੀ ਚੰਗੇ ਤਰੀਕੇ ਨਾਲ ਤੇ ਬੜੀ ਮੁਸਤੈਦੀ ਨਾਲ ਨਿਭਾ ਰਹੇ ਨੇ।
ਨਹੀਂ, ਪਰ ਇੱਕ ਗੱਲਾਂ ਹੁੰਦੀਆਂ ਸੀ ਜਿਹੜੀਆਂ ਕਿ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਜਿਹੜੇ ਇੱਕੋ ਹੀ ਆ, ਭਰਾ ਵਾ ਆਪਸ ਦੇ ਵਿੱਚ, ਤੇ ਉਹ ਚਾਹੁੰਦੇ ਨਹੀਂ ਕਿ ਇੱਧਰ ਦਾ ਨੁਕਸਾਨ ਹੈ, ਪਰ ਹੁਣ ਤੇ ਹਮਲਾ ਹੀ ਸਭ ਤੋਂ ਜ਼ਿਆਦਾ ਇੱਥੇ ਹੋ ਰਿਹਾ।
ਇੱਥੇ ਹੋ ਰਿਹਾ। ਇਹਦੇ 'ਚ ਉਹਨਾਂ ਨੂੰ ਕਾਰਨ ਦਾ ਪਤਾ ਹੋਊਗਾ। ਵੈਸੇ ਵਿੱਚੋਂ ਜਿਹੜੇ ਉੱਥੇ ਸੀਗੇ, ਇਹ ਜਿਹੜੇ ਪਾਕਿਸਤਾਨ ਦਾ ਵਾਲਾ ਜੇ ਕਿਤੇ ਉਹ ਵਿੱਚ ਨਿਊਜ਼ ਦੇ ਆਉਂਦਾ ਹੈ, ਉਹ ਤੇ ਕਹਿੰਦੇ ਨੇ ਵੀ ਜਿਹੜਾ ਜਿਸ ਤਰ੍ਹਾਂ ਉੜੀ 'ਚ ਆ, ਇੱਥੇ ਆਪਣਾ ਪਠਾਨਕੋਟ 'ਚ ਆ, ਇਹ ਨੌਸ਼ਹਿਰਾ 'ਚ ਆ, ਉੱਥੇ ਹਿੰਦੂ ਪਾਪੂਲੇਸ਼ਨ ਜ਼ਿਆਦੀ ਹੈ, ਇਸ ਕਰਕੇ ਆ। ਲੇਕਿਨ ਇੱਥੇ ਤਾਂ ਸਾਰੇ ਨੇ ਰਲੇ ਮਿਲੇ ਨੇ, ਸਿੱਖ, ਹਿੰਦੂ, ਸਾਰੀਆਂ ਕਮਿਊਨਿਟੀਜ਼, ਕ੍ਰਿਸਚਨ ਬਹੁਤ ਵੱਡੀ ਗਿਣਤੀ 'ਚ ਨੇ। ਤੇ ਜਿਹੜਾ ਉਹ ਕਹਿੰਦੇ ਆ ਵੀ ਧਾਰਮਿਕ ਸਥਾਨਾਂ ਨੂੰ ਨਹੀਂ, ਉਹ ਵੀ ਗਲਤ ਆ। ਆਹ ਧਾਰਮਿਕ ਸਥਾਨ ਦੋਹੀਂ ਪਾਸੇ ਖੜ੍ਹੇ ਨੇ, ਉੱਥੇ ਕਰੀ ਜਾਂਦੇ ਨੇ, ਸੰਘਣੀ ਆਬਾਦੀ 'ਚ ਸੁੱਟਿਆ ਲਿਆ ਕੇ। ਸੋ ਮੇਰਾ ਮਤਲਬ ਆ ਵੀ ਉਹ ਸਿਰਫ ਗੱਲਾਂ ਕਰਦੇ ਨੇ, ਝੂਠ ਬੋਲਦੇ ਨੇ, ਆਪਣਾ ਪ੍ਰਚਾਰ ਪ੍ਰਾਪੇਗੰਡਾ ਜੋ ਵੀ ਆ ਕਰੀ ਜਾਂਦੇ ਨੇ, ਲੇਕਿਨ ਉਹ ਅੰਦਰੋਂ ਡਰੇ ਹੋਏ ਵੀ ਨੇ। ਉਹਨਾਂ ਨੂੰ ਪਤਾ ਕਿ ਸਾਡਾ ਇੰਡੀਆ ਦੀ ਆਰਮੀ ਦੇ ਨਾਲ, ਇੰਡੀਆ ਦੀ ਫੌਜ ਦੇ ਨਾਲ, ਨੇਵੀ ਦੇ ਨਾਲ, ਸਾਡੇ ਆਪਣੇ ਏਅਰ ਫੋਰਸ ਦੇ ਨਾਲ ਕੋਈ ਮੁਕਾਬਲਾ ਨਹੀਂ। ਔਰ ਮਤਲਬ ਇਹ at the end they are going to be defeated very badly. ਜਿਵੇਂ ਉਹ 71 ਚ ਹੋਇਆ ਸੀ, ਉਹ ਤੋਂ ਵੀ ਜ਼ਿਆਦਾ ਵੱਡਾ ਇਹ ਡਿਫੀਟ ਹੋਊ ਉਹਨਾਂ ਦੀ।
ਬਿਲਕੁਲ ਜੀ, ਪਾਕਿਸਤਾਨ ਜਿਹੜਾ ਵਾ ਉਹ ਨੇਸਤੋ ਨਾਬੂਦ ਹੋਣ ਦੀ ਰਾਹ ਤੇ ਆਪ ਹੀ ਤੁਰਿਆ ਹੋਇਆ ਹੈ। ਔਰ ਤੁਹਾਡੇ ਕੋਲ ਇੱਥੇ ਪਿੰਡ ਦੇ ਲੋਕ ਆਏ ਨੇ ਜਿਹੜੇ ਸਾਰੇ, ਉਹਨਾਂ ਦੇ ਵਿੱਚ ਕਿੰਨੀ ਕੁ ਦਹਿਸ਼ਤ ਹੈ? ਕਿਉਂਕਿ ਹੁਣ ਤੇ ਇਹ ਲੱਗਦਾ ਕਿ ਰਾਤ ਹੁੰਦਿਆਂ ਹੀ ਪਤਾ ਨਹੀਂ ਕੀ ਹੋ ਜਾਣਾ।
ਦਹਿਸ਼ਤ ਤੇ ਸਾਰਿਆਂ ਦੇ ਵਿੱਚ ਹੀ ਆ, ਕਿਉਂਕਿ ਮਾਹੌਲ ਹੀ ਦਹਿਸ਼ਤ ਦਾ ਬਣ ਗਿਆ ਵਾ। ਜੰਗ ਦਾ ਨਾਂ ਹੀ ਛੋਟਾ ਵਾ, ਵੈਸੇ ਹੀ ਵਾ, ਜੰਗ ਜਦੋਂ ਲੱਗਦੀ ਵਾ ਪਤਾ ਫੇਰ ਲੱਗਦਾ। ਜਿੱਦਾਂ ਬਜ਼ੁਰਗਾਂ ਨੇ ਵੇਖਿਆ, ਉਹ ਸਾਨੂੰ ਦੱਸਦੇ ਆ ਕਿ ਜੰਗ ਦਾ ਨਾਂ ਲੈਣਾ ਵੀ ਬੜਾ ਮਾੜਾ ਵਾ, ਪਰ ਉਹਦੇ ਸਾਹਮਣੇ ਲੱਗਣ ਲੱਗ ਗਈ ਵਾ। ਲੋਕਾਂ ਨੂੰ, ਜਿਹੜੀ ਗਰੀਬ ਪਬਲਿਕ ਆ, ਉਹ ਵਿਚਾਰੀ ਬਹੁਤ ਪਰੇਸ਼ਾਨ ਹੋ ਗਈ ਇਹਦੇ ਨਾਲ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਦੇਖੋ ਜੀ, ਜੰਗ ਤੇ ਬਹੁਤ ਮਾੜੀ ਚੀਜ਼ ਹੈ, ਕੋਈ ਚੰਗੀ ਚੀਜ਼ ਨਹੀਂ ਹੈ। ਦੇਖੋ, ਜੰਗ ਲੱਗ ਗਈ।
ਪਾਕਿਸਤਾਨ ਜਿਸ ਤਰ੍ਹਾਂ ਢੰਗ ਨਾਲ ਅਟੈਕ ਕਰ ਰਿਹਾ, ਹੁਣ ਆਪਾਂ ਆਹ ਗੱਲ ਕਹਿੰਦੇ ਰਹੇ ਕਿ ਨਹੀਂ ਜੀ, ਜੰਗ ਨਹੀਂ ਹੋਣੀ ਚਾਹੀਦੀ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਮੌਕਾ ਹੈਗਾ? ਪਹਿਲਾਂ ਤਾਂ ਚੱਲ ਠੀਕ ਆ, ਕਹਿੰਦੇ ਸੀ ਆਪਾਂ ਕਿ ਅਮਨ ਸ਼ਾਂਤੀ ਰਵੇ, ਹਜੇ ਵੀ ਰੁਕ ਜੇ ਬਹੁਤ ਵਧੀਆ ਗੱਲ ਹੈ, ਪਰ ਜਿਸ ਢੰਗ ਨਾਲ ਸਾਡੇ ਆਮ ਲੋਕਾਂ ਨੂੰ, ਸਾਡੇ ਧਾਰਮਿਕ ਸਥਾਨਾਂ ਨੂੰ ਸੰਘਣੀ ਆਬਾਦੀ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ, ਉਸ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ, ਜਿਸ ਤਰ੍ਹਾਂ ਹੁਣ ਪਾਕਿਸਤਾਨ ਸੰਘਣੀ ਆਬਾਦੀ 'ਚ ਹਮਲੇ ਕਰ ਰਿਹਾ, ਇਸ ਤਰ੍ਹਾਂ ਸਿੱਧੇ ਹੋ ਕੇ ਆਵੇ ਫਿਰ ਹੁਣ। ਇਹਦੀ ਆਰਮੀ ਸਾਡੀ ਜਵਾਬ ਦੇ ਰਹੀ ਸਿੱਧੀ ਹੋ ਕੇ। ਹਾਂਜੀ, ਰਾਤੀਂ ਵੀ ਜਵਾਬ ਦਿੱਤਾ ਇਹਨੇ, ਰਾਤੀਂ ਵੀ 9 ਵਜੇ ਬਹੁਤ ਆਰਮੀ ਨੇ ਇੱਧਰ ਮਿਜ਼ਾਈਲਾਂ ਚਲਾਈਆਂ ਵਾ। ਇੱਧਰੋਂ ਪਤਾ ਨਹੀਂ ਜਾਂ ਡਰੋਨ ਆਏ ਜਾਂ ਕੀ ਆਏ ਆ। 1:30 ਵਜੇ ਵੀ ਚਲਾਇਆ ਇੱਥੇ, ਇਹਨੂੰ ਵੀ 5:30 ਵਜੇ ਆਰਮੀ ਨੇ ਸੁੱਟਿਆ। ਹਾਂਜੀ, ਆਰਮੀ ਦੀ ਮੁਸਤੈਦੀ ਕਰਕੇ ਡਿੱਗਣ ਡਿਆ। ਜੇ ਆਰਮੀ ਸਾਡੀ ਨਾ ਹੋਵੇ ਤੇ ਫਿਰ ਕੋਈ ਗੱਲ ਨਹੀਂ। ਆਰਮੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜੇ ਆਰਮੀ ਨੂੰ ਸਾਡੀ ਲੋੜ ਪਵੇ, ਸਾਡੇ ਟਰੈਕਟਰਾਂ ਦੀ, ਸਾਡੇ ਸੰਦਾਂ ਦੀ ਲੋੜ ਪਵੇ, ਅਸੀਂ ਦੇਵਾਂਗੇ। ਆਰਮੀ ਦੇ ਨਾਲ ਰੋਟੀ ਪਾਣੀ ਵੀ ਆਰਮੀ ਨੂੰ ਖਵਾਵਾਂਗੇ, ਹਰ ਤਰ੍ਹਾਂ ਤਿਆਰ ਆ। ਜਿੱਦਾਂ ਕਰੋਨਾ ਦੇ ਵਿੱਚ ਅਸੀਂ ਲੰਗਰ ਲਾ ਕੇ ਸੰਗਤ ਨੂੰ ਕਰੋਨਾ ਦੇ ਵਿੱਚ ਛਕਾਇਆ ਵਾ, ਉਸ ਤਰ੍ਹਾਂ ਅਸੀਂ ਇੱਥੇ ਵੀ ਛਕਾਵਾਂਗੇ ਆਰਮੀ ਨੂੰ ਜੇ ਲੋੜ ਪਏ। ਜਿਹੜਾ ਵੀ ਕੰਮ ਦੀ ਲੋੜ ਪਏਗੀ ਜੰਗ ਦੇ ਵਿੱਚ ਅਸੀਂ ਨਾਲ ਆ, ਖੜ੍ਹੇ ਆ ਪਿੰਡ ਵਾਲੇ ਉਹਦੇ।
ਹੁਣ ਵੀ ਜਿਹੜਾ ਆਇਆ ਰੋਟੀ ਪਾਣੀ ਸਾਰਾ ਕੁਝ ਜਿੰਨੇ ਜੋਗੇ ਸਭ ਕੁਝ ਖਵਾਇਆ ਪਿਆ ਲੋਕਾਂ ਨੂੰ, ਕੋਈ ਇਹ ਨਹੀਂ ਆਪਣੇ ਦੇ ਵਿੱਚ ਗੱਲ।
ਇੱਕ ਤੁਸੀਂ ਚੀਜ਼ ਦੱਸੀ ਸੀ ਕਿ ਜਦੋਂ ਅੱਗ ਇਹਨੂੰ ਕਿੱਦਾਂ ਫੜੀ, ਇਹਨੇ ਅੱਗ ਕਿੱਦਾਂ ਫੜ ਲਈ ਤੇ ਉਸ ਤੋਂ ਬਾਅਦ ਕਿਵੇਂ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ?
ਇਹਦੇ ਵਿੱਚ ਕੋਈ ਗੈਸ ਹੀ ਇਦਾਂ ਦੀ ਸੀ, ਇਹਦੇ ਜਿਹੜਾ ਪੈਟਰੋਲ ਸੀ, ਟੈਂਕੀ ਪੈਟਰੋਲ ਦੀ ਏਡੀ ਕੁ ਜਿਹੜੀ ਫਟੀ ਵਾ। ਅੱਛਾ। ਉਹ ਵੀ 5-10 ਲੀਟਰ ਦੀ।
ਤੇ ਉਹ ਜਿੰਦੇ ਜਿਹੜਾ ਜਦੋਂ ਅੱਗ ਪਾਇਆ, ਪਾਣੀ ਪਾਇਆ, ਉਨੀ ਅੱਗ ਹੋਰ ਭੜਕੀ ਤਾਂਹ ਨੂੰ। ਮਤਲਬ ਕੋਈ ਉਹਦੇ ਵਿੱਚ ਗੈਸ ਹੀ ਇਦਾਂ ਦੀ।
ਕੋਈ ਇਦਾਂ ਦਾ ਕੈਮੀਕਲ ਸੀ?
ਹਾਂ, ਕੈਮੀਕਲ ਹੀ ਇਦਾਂ ਦਾ ਕੋਈ। ਤੇ ਨਹੀਂ ਤੇ ਪਾਣੀ ਆ ਪਾਈਏ ਤੇ ਅੱਗ ਬੁਝ ਜਾਂਦੀ ਆ, ਇਹ ਸਗੋਂ ਧੂੰਆਂ ਧੂੰਆਂ ਹੋ ਕੇ ਹੋਰ ਉੱਪਰ ਉੱਡੀ ਸੀ।
ਜਦੋਂ ਇਹਦੇ ਤੇ ਫਾਇਰਿੰਗ ਕੀਤੀ ਆਰਮੀ ਵਾਲੇ, ਨਾਲ ਹੀ ਪਿੱਛੇ ਆ ਗਏ ਸੀ ਉਹ?
ਆਹ ਆਰਮੀ ਪਿੱਛੇ ਚੜੀ ਫਿਰ ਆਉਣ ਡਈ, ਖਾਸੇ ਤੋਂ ਲੱਗੀ ਉਹਦੇ ਪਿੱਛੇ, ਵਿਚਾਰੇ ਦੱਸਣ ਡਏ। ਉਹਨਾਂ 5-7 ਮਿੰਟ 'ਚ ਆ ਗਏ, ਉਹਨਾਂ ਕਿਹਾ ਵੀ ਲਾਗੇ ਨਾ ਜਾਓ ਤੁਸੀਂ, ਦੂਰ ਦੂਰ ਹਟ ਜਾਓ। ਪਰ ਸਾਡੇ ਲੋਕ ਫਿਰ ਵੀ ਨਹੀਂ ਲਾਗੋਂ ਹਟਦੇ, ਜ਼ਬਰਦਸਤੀ।
ਚਲੋ, ਉਹ ਪੰਜਾਬੀ ਆਪਾਂ, ਉਹ ਕੋਈ ਗੱਲ ਨਹੀਂ। ਤੇ ਪਰ ਇਹ ਹੈ ਕਿ ਸੇਫਟੀ ਦੇਖੋ, ਸੇਫਟੀ ਆਪਣੇ ਹੱਥਾਂ ਦੇ ਵਿੱਚ ਹੈ। ਬੜੀ ਵੱਡੀ ਗੱਲ ਦੱਸੀ ਇਹਨਾਂ ਨੇ ਕਿ ਦੇਖੋ, ਦਹਿਸ਼ਤ ਦਾ ਮਾਹੌਲ ਤਾਂ ਹੈ, ਦਹਿਸ਼ਤ ਬਿਲਕੁਲ। ਔਰ ਰਾਤ ਦਾ ਜੋ ਇਨਸੀਡੈਂਟ ਹੋਇਆ, ਰਾਤ ਦਾ ਜੋ ਹਮਲਾ ਹੋਇਆ, ਤਾਬੜਤੋੜ ਹਮਲਾ ਹੋਇਆ, ਉਸ ਤੋਂ ਬਾਅਦ ਹੋਰ ਜ਼ਿਆਦਾ ਦਹਿਸ਼ਤ ਜਿਹੜੇ ਖਾਸ ਤੌਰ ਤੇ ਬਾਰਡਰ ਤੇ ਪਿੰਡ ਨੇ, ਔਰ ਇਹ ਨਹੀਂ ਆਪਾਂ ਕਹਿ ਸਕਦੇ ਸਿਰਫ ਪਿੰਡ, ਸ਼ਹਿਰ ਤੱਕ ਜਿਹੜੇ ਆ ਉਹਨਾਂ ਦੇ ਉੱਤੇ ਹਮਲੇ ਹੋਏ। ਤੇ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਲੋਕ, ਬਹੁਤ ਜ਼ਿਆਦਾ ਚਿੰਤਤ ਨੇ ਕਿ ਰਾਤ ਹੁੰਦਿਆਂ ਹੀ ਪਤਾ ਨਹੀਂ ਕੀ ਕੁਝ ਹੋ ਜਾਣਾ। ਤੇ ਇਸ ਕਰਕੇ ਜਿਵੇਂ ਕਿ ਤੁਹਾਨੂੰ ਮੈਂ ਦਿਖਾਇਆ ਕਿ ਆਹ ਦੇਖੋ ਤੁਸੀਂ ਗੁਰਦੁਆਰਾ ਸਾਹਿਬ, ਬਿਲਕੁਲ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਹੈ, ਹਨਾ, ਔਰ ਬਿਲਕੁਲ ਇਹਦੇ ਨਾਲ ਜਿਹੜਾ ਘਰ ਹੈ ਜਿਸ ਥਾਂ ਤੇ ਹਮਲੇ ਹੋਏ ਨੇ। ਤੇ ਇਸ ਤੋਂ ਵੱਡੀ ਹੋਰ ਹਿਮਾਕਤ ਕੀ ਹੋ ਸਕਦੀ ਹੈ ਪਾਕਿਸਤਾਨ ਦੀ ਕਿ ਜਿਸ ਢੰਗ ਨਾਲ ਅਟੈਕ ਕੀਤਾ ਗਿਆ ਹੈ। ਦੂਸਰੀ ਵੱਡੀ ਗੱਲ ਇਹ ਹੈ ਕਿ ਜਿਹੜੇ ਆਰਮੀ ਨੂੰ ਸੈਲਿਊਟ ਹਰ ਕੋਈ ਕਰ ਰਿਹਾ ਹੈ ਇਸ ਵੇਲੇ, ਹਰ ਕੋਈ ਆਰਮੀ ਨੂੰ ਦੋ ਦੋ ਹੱਥਾਂ ਨਾਲ ਸਲੂਟ ਕਰ ਰਿਹਾ ਹੈ, ਇਹ ਕਹਿ ਕੇ ਕਿ ਆਰਮੀ ਸੀ ਤੇ ਅਸੀਂ ਰਾਤ ਨੂੰ ਬਚ ਗਏ। ਪੂਰਾ ਅੰਮ੍ਰਿਤਸਰ ਬਚ ਗਿਆ ਰਾਤ ਨੂੰ, ਔਰ ਹੋਰ ਥਾਵਾਂ ਤੇ ਵੀ ਜਿੱਥੇ ਅਟੈਕ ਹੋਏ ਉਹ ਵੀ ਬਚ ਗਏ, ਸਿਰਫ ਤੇ ਸਿਰਫ ਆਰਮੀ ਦੀ ਬਦੌਲਤ। ਔਰ ਉਹ ਵੱਡੀ ਗੱਲ ਇੱਕ ਹੋਰ ਤੁਹਾਨੂੰ ਦੱਸਣ ਜਾ ਰਿਹਾ ਕਿ ਜਦੋਂ ਡਰੋਨ ਇੱਥੇ ਆਇਆ, ਡਰੋਨ ਜਦੋਂ ਆਰਮੀ ਨੇ ਸੁੱਟਿਆ ਤੇ ਉਸ ਦੇ ਪਿੱਛੇ ਪਿੱਛੇ ਹੀ ਆ ਗਏ। ਉਸ ਡਰੋਨ ਦਾ ਪਿੱਛਾ ਕਰਦੇ ਹੋਏ ਇਸ ਥਾਂ ਤੇ ਪਹੁੰਚ ਗਏ। ਹਾਲਾਂਕਿ ਤੰਗ ਗਲੀਆਂ ਨੇ, ਆਉਣ ਲੱਗਿਆਂ ਵੀ ਇੱਥੇ ਮੁਸ਼ਕਲ ਹੁੰਦੀ ਹੈ, ਪਰ ਉਹ ਇਸ ਦੇ ਪਿੱਛੇ ਹੀ ਆ ਗਏ। ਆ ਕੇ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਕਿਤੇ ਸੰਘਣੀ ਆਬਾਦੀ ਦੇ ਵਿੱਚ ਗਿਆ ਵਾ ਤੇ ਸੰਘਣੀ ਆਬਾਦੀ ਦੇ ਵਿੱਚ ਜਾ ਕੇ ਕੋਈ ਵੱਡਾ ਨੁਕਸਾਨ ਨਾ ਕਰ ਦੇ, ਇਸ ਕਰਕੇ ਆਰਮੀ ਵਾਲੇ ਪਿੱਛੇ ਪਹੁੰਚ ਗਏ। ਇਹ ਬਹੁਤ ਵੱਡੀ ਗੱਲ ਹੈ, ਇਹ ਚੀਜ਼ ਕੋਟ ਕਰਨ ਵਾਲੀ ਗੱਲ ਹੈ ਕਿ ਜਦੋਂ ਸੁੱਟਿਆ, ਡਰੋਨ ਨੂੰ ਸੁੱਟਿਆ, ਡਰੋਨ ਤੇ ਫਾਇਰਿੰਗ ਕੀਤੀ ਤੇ ਉਹਨਾਂ ਦੀ ਚਿੰਤਾ ਸਭ ਤੋਂ ਵੱਡੀ ਇਹ ਸੀ ਕਿ ਸੰਘਣੀ ਆਬਾਦੀ ਦੇ ਵਿੱਚ ਜਦੋਂ ਇਹ ਡਰੋਨ ਜਾ ਰਿਹਾ, ਕਿਤੇ ਹੋਰ ਵੱਡਾ ਨੁਕਸਾਨ ਨਾ ਕਰ ਦੇ, ਉਹਦੇ ਪਿੱਛੇ ਪਿੱਛੇ ਇੱਥੇ ਆ ਗਏ। ਉਸ ਤੋਂ ਬਾਅਦ ਉਸ ਨੂੰ ਬਕਾਇਦਾ ਤੌਰ ਤੇ ਉਸਨੇ ਅੱਗ ਫੜ ਲਈ ਔਰ ਪਿੰਡ ਵਾਲਿਆਂ ਨੇ ਅੱਗ ਬੁਝਾਈ। ਹਾਲਾਂਕਿ ਅੱਗ ਇੰਨੀ ਖਤਰਨਾਕ ਸੀ ਕਿ ਜਦੋਂ ਪਾਣੀ ਪਾਉਂਦੇ ਸੀ, ਅੱਗ ਹੋਰ ਜ਼ਿਆਦਾ ਭੜਕਦੀ ਸੀ, ਪਰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਸ ਅੱਗ ਤੇ ਕਾਬੂ ਪਾ ਲਿਆ। ਉਸ ਤੋਂ ਬਾਅਦ ਆਰਮੀ ਨੇ ਇਸ ਨੂੰ ਬੋਰੀਆਂ ਦੇ ਵਿੱਚ ਮਹਿਫੂਜ਼ ਕਰ ਦਿੱਤਾ ਔਰ ਜਿਸ ਵੇਲੇ ਵੀ ਹੁਣ ਡਿਫਿਊਜ਼ ਕਰਨ ਵਾਸਤੇ ਟੀਮ ਇੱਥੇ ਪਹੁੰਚਦੀ ਹੈ, ਡਿਫਿਊਜ਼ ਕਰਕੇ ਬਕਾਇਦਾ ਤੌਰ ਤੇ ਪੂਰੇ ਪਿੰਡ ਨੂੰ ਸੇਫ ਕਰ ਦਿੱਤਾ ਜਾਏਗਾ। ਕੈਮਰਾਮੈਨ ਦਵਿੰਦਰ ਦੇ ਨਾਲ ਰਾਜੇਸ਼ ਗਿੱਲ, ਲੋਕਰਾਜ ਟੀਵੀ।